ਹਾਏ, ਕੁੜੀ ਦਾ ਫੋਨ ਬਿਜੀ ਆਈ ਜਾਂਦਾ ਵਾ। ਫੇਰ ਲਾਵਾਂ ਭਲਾ। ਆਪੇ ਕੱਟੂ ਜਿਹਦੇ ਨਾਲ ਲੱਗੀ ਹੋਊਗੀ। ਹੈਲੋ। ਹਾਏ, ਕੌਣ ਹੈ? ਕਿਹਨੂੰ ਕਾਨਫਰੰਸ ਤੇ ਲੈ ਲਿਆਈ? ਅੱਛਾ ਅੱਛਾ, ਮੰਮੀ ਵੀ ਨਾਲ ਹੀ ਨੇ। ਸਤਿ ਸ਼੍ਰੀ ਅਕਾਲ ਮੰਮੀ ਜੀ। ਆਹੋ, ਤੈਨੂੰ ਹੀ ਸਤਿ ਸ਼੍ਰੀ ਅਕਾਲ ਬੁਲਾਵਾਂ ਕਿ ਤੂੰ ਬੁਲਾ ਹਾਂ ਮੈਨੂੰ। ਆ ਵੇਖ ਲੈ ਮੰਮੀ, ਕਿਹੋ ਜਿਹੀਆਂ ਮਜ਼ਾਕਾਂ ਕਰਦੀ ਓ ਮੈਨੂੰ। ਨਾ ਜਦੋਂ ਮੈਂ ਪਹਿਲਾਂ ਲਾਇਆ ਸੀ ਤੇ ਮੈਂ ਕੱਟਤਾ ਵੀ ਚੱਲ ਬਿਜੀ ਹੋਊਗੀ ਭਾਜੀ ਦੇ ਨਾਲ, ਤੇ ਤੂੰ ਮੈਨੂੰ ਦੁਬਾਰਾ ਲਾ ਨਹੀਂ ਸਕਦੀ ਵੀ ਮੰਮੀ ਉਹਨੂੰ ਵੀ ਨਾਲ ਲੈ ਲਈਏ? ਮੈਂ ਹੀ ਲਾਇਆ ਫੇਰ ਤੇ ਫੇਰ ਚੁੱਕਿਆ ਮੇਰਾ ਵਿੱਚ। ਆਹੋ। ਕਿੱਦਾਂ ਫਿਰ ਮੰਮੀ? ਤੁਸੀਂ ਤੇ ਤਿਆਰੀ ਕਰਦੇ ਪਏ ਸੀ ਆਉਣ ਦੀ, ਆਉਣਾ ਨਹੀਂਗਾ? ਤੂੰ ਦੱਸ ਲੈ ਰੁਪਿੰਦਰ ਪਹਿਲਾਂ। ਮੰਮੀ ਆਪਾਂ ਚੁੱਪ ਕਰ ਜਾਈਏ, ਇਹਦੀ ਸੁਣ ਲਈਏ ਪਹਿਲਾਂ। ਆਹੋ, ਨਹੀਂ ਇਹ ਤੇ ਗੱਲ ਹੈਗੀ ਆ। ਯਾਰ ਉਹਦਾ ਕਸੂਰ ਨਹੀਂ ਕੋਈ ਵੀ, ਉਹਨੂੰ ਚਾਅ ਹੀ ਬੜਾ ਚੜ ਜਾਂਦਾ ਮੇਰੇ ਪੇਕਿਆਂ ਦਾ, ਸੱਸ ਮੇਰੀ ਨੂੰ। ਆਹੋ, ਉਹ ਤਾਂ ਹੀ ਨਹੀਂ ਕੋਲੋਂ ਹਿਲਦੀ ਵੀ ਭੈਣ ਜੀ ਆਉਣਗੇ, ਆਖਣਗੇ ਵੀ ਜੇ ਮੈਂ 2 ਘੰਟੇ ਆਈ ਆ ਤੇ ਮੇਰੇ ਕੋਲ ਬੈਠੇ ਨਹੀਂ। ਹਾਂ, ਉਹਨੂੰ ਕੀ ਪਤਾ ਇਹਨਾਂ ਨਾਲ ਕੀ ਗੱਲਾਂ ਕਰਨੀਆਂ ਕੀ ਨਹੀਂ, ਉਹ ਤੇ ਵਿਚਾਰੀ ਆਪਣੇ ਥਾਂ ਤੇ ਠੀਕ ਹੁੰਦੀ ਆ। ਚੱਲ ਏਦਾਂ ਹੀ ਕਰਦੀ ਆ। ਤੇ ਮੰਮੀ ਤੁਸੀਂ ਵੀ ਹੈ ਨੂੰ ਆ ਜਾਓ। ਨਹੀਂ ਮੰਮੀ, ਜੇ ਤੇਰੇ ਕੋ ਆਈਆਂ ਨਾ ਤੇ ਫਿਰ ਤੈਨੂੰ ਪਤਾ ਵਾ ਭਾਬੀ ਵੀ ਘਰ ਆ। ਆਹੋ। ਨਹੀਂ ਮੰਮੀ, ਫੇਰ ਵੀ ਗੱਲ ਹੋ ਨਹੀਂ ਪਾਉਂਦੀ, ਰੁਪਿੰਦਰ ਦੇ ਘਰ ਕੋਈ ਨਹੀਂ ਹੈਗਾ, ਤੁਸੀਂ ਕਾਦੀਆਂ ਆ ਜਾਓ। ਹੈ ਨੀ, ਮੈਂ ਕਿੱਦਾਂ ਆਉਂਗੀ? ਮੈਂ ਤੇ ਉਦਣ ਆਖਿਆ ਸੀ ਕਿ ਰੁਪਿੰਦਰ ਨੂੰ ਮਿਲ ਆਈ। ਇਹਨਾਂ ਨੇ ਆਖਣਾ ਸਲਾਹ ਕੀਤੀ ਹੋਣੀ ਇਹਨਾਂ ਨੇ ਤਾਂ ਇਕੱਠੀਆਂ ਵਾਂ। ਮੇਰੀ ਸਲਾਹ ਸੁਣੋ ਤੁਸੀਂ, ਮੈਂ ਕਹਿੰਨੀ ਆ ਮੈਂ ਜਾਣਾ ਟੈਸਟ ਕਰਾਉਣ, ਫਿਰ ਮੈਂ ਆਖੂੰਗੀ ਵੀ ਮੈਨੂੰ ਭੁੱਖ ਲੱਗੀ, ਆਪਾਂ ਉੱਥੇ ਨਾ ਉਹ ਹੈ ਨੀ ਰੈਸਟੋਰੈਂਟ ਪੀਜ਼ਾ ਮੇਕਰ, ਆਹੋ ਮੰਮੀ ਨੂੰ ਆਖੀ ਉੱਥੇ ਬੈਠੀ ਹੋਵੇ ਤੇ ਮੈਂ ਚੱਲ ਜੂੰਗੀ ਉੱਥੇ ਖਾਣ ਪੀਣ ਵਾਸਤੇ, ਉੱਥੇ ਹੀ ਮੰਮੀ ਹੋਊਗੀ। ਆਹੋ, ਤੇ ਫਿਰ ਮੰਮੀ ਆਖੋ ਚੱਲ ਘੜੀ ਕੁ ਕੁੜੀ ਕੋਲੋਂ ਹੋ ਆਈ, ਆਖਣ ਡਈ ਸਿਰ ਦੀ ਸਵੇਰ ਦੀ ਸਿਰ ਪੀੜ ਹੋਣ ਡਿਆ, ਤੇ ਚੱਲ ਆਪਾਂ ਆਈਆਂ ਤੇ ਹੈ ਹੀ ਆ। ਆਹ ਸਕੀਮ ਬਣਾਓ। ਵੇਖਿਆ ਈ ਮਰ ਜਾਓ, ਤੁਹਾਨੂੰ ਮੈਂ ਦੱਸਦੀ ਸਕੀਮ, ਤੁਹਾਨੂੰ ਨੀ ਕੁਛ ਵੀ ਆਉਂਦਾ। ਵੇਖਿਆ ਮੰਮੀ, ਤੇਰੀ ਧੀ ਕਿੱਡੀ ਇੰਟੈਲੀਜੈਂਟ ਆ। ਆਹੋ। ਚੰਗਾ ਚੰਗਾ, ਮੈਂ ਫੋਨ ਕੱਟਦੀ ਆ। ਅੱਜ ਤਿਆਰੀ ਬਣ ਗਈ, ਮੈਂ ਅੱਜ ਹੀ ਆ ਜਾਣਾ, ਕੱਲ ਬਣ ਗਈ, ਕੱਲ ਆ ਜਾਣਾ। ਠੀਕ ਹੈ, ਠੀਕ।
ਕੀ ਕਰਨ ਦੀ ਗੁਰਮੀਤ ਮੇਰੀ ਧੀ?
ਕੁਛ ਨੀ ਮੰਮੀ ਜੀ, ਆਹ ਫੋਨ ਫਾਨ ਹੀ ਵੇਖਣ ਡਈ ਹਾਂ, ਸੂਟਾਂ ਦੇ ਡਿਜ਼ਾਈਨ ਵੇਖਣ ਡਈ ਸੀ, ਮੈਂ ਕਿਹਾ ਕਿੰਨੇ ਸੋਹਣੇ ਆ।
ਜਿਹੜਾ ਸੋਹਣਾ ਲੱਗਦਾ ਲੈ ਲਾ।
ਮੰਮੀ ਬੜੇ ਲੈ ਲਏ ਆ।
ਫੇਰ ਕੀ ਬੜੇ ਲੈ ਲਏ ਤੇ?
ਡਿਜ਼ਾਈਨ ਵੇਖ ਕੇ ਤੇ ਮੰਮੀ ਢਿੱਡ ਹੀ ਨਹੀਂ ਭਰਨਾ ਆਪਣਾ।
ਢਿੱਡ ਤੇ ਨਹੀਂ ਭਰਨਾ, ਫੇਰ ਵੀ ਜਿਹੜਾ ਚੰਗਾ ਲੱਗਦਾ ਪੁੱਤ ਲੈ ਲਿਆ ਕਰ।
ਅੱਛਾ, ਤੁਸੀਂ ਸੂਟਾਂ ਦੀ ਗੱਲ ਦੱਸੋ, ਮੇਰਾ ਹੋਰ ਕੰਮ ਮੰਨੋਗੇ ਤੇ ਮੈਂ ਤੁਹਾਨੂੰ ਆਖਾਂ ਤੇ।
ਦੱਸ।
ਮੰਮੀ, ਮੇਰੇ ਨਾਲ ਦਰਦ ਬੜੀ ਹੁੰਦੀ ਆ ਪਿੱਛੇ ਆ ਕਿਡਨੀਆਂ ਜੀਆਂ ਨੂੰ ਨਾ, ਇੱਥੇ ਕੁ ਜੇ ਲੱਕ ਜੇ 'ਚ। ਜੇ ਤੁਸੀਂ ਆਖੋ ਤੇ ਮੈਂ ਟੈਸਟ ਕਰਾਵਾਂ।
ਪੁੱਤ, ਇਹ ਵੀ ਪੁੱਛਣ ਵਾਲੀ ਗੱਲ ਵਾ?
ਹਾਂ,
ਟੈਸਟ ਜਿਹੜੇ ਦੁੱਖ ਵਾ ਉਹਦੀ ਦਵਾਈ ਲਿਆਉਣੀ ਤੇ ਬਣੀ ਆ ਨਾ।
ਨਾਲੇ ਆਲ ਬੋਡੀ ਤੇ ਹੀ ਕਰਾਉਣੇ ਤੇ ਉੱਥੋਂ ਕਾਦੀਆਂ ਤੋਂ ਕਰਾ ਲਈਏ ਫਿਰ, ਇੱਥੋਂ ਤੇ ਡਾਕਟਰ ਕੋਈ ਲੈਬੋਰਟਰੀ ਵਾਲਾ ਕਰਕੇ ਨਹੀਂ ਦਿੰਦਾ।
ਕੋਈ ਨਹੀਂ ਪੁੱਤ, ਜਾ ਕਰਵਾ ਆ।
ਆਹੋ, ਉੱਥੇ ਹਸਪੀਟਲ 'ਚੋਂ ਕਰਾ ਲੈਂਦੇ ਆ।
ਹਾਂ, ਜਾਓ ਤੁਸੀਂ ਕਰਵਾਓ।
ਤੇ ਕਦੋਂ ਜਾਵਾਂ, ਅੱਜ ਜਾਵਾਂ, ਕੱਲ੍ਹ ਜਾਵਾਂ?
ਭਾਵੇਂ ਤੂੰ ਅੱਜ ਹੀ ਚੱਲ ਜਾ।
ਠੀਕ ਹੈ, ਫਿਰ ਮੈਂ ਹੋਵਾਂ ਤਿਆਰ।
ਹਾਂ, ਚੱਲ ਜਾ ਪੁੱਤ, ਕੋਈ ਗੱਲ ਨਹੀਂ ਆ।
ਮੰਮੀ, ਤੁਸੀਂ ਮਨੀ ਨੂੰ ਆਪ ਆਖ ਦੋ। ਹਾਂ, ਤੁਹਾਡੇ, ਹਾਂਜੀ, ਤੁਹਾਡੇ ਆਖੇ ਦੀ ਹੋਰ ਗੱਲ ਆ।
ਕੋਈ ਨਹੀਂ, ਮਨੀ ਨੂੰ ਮੈਂ ਆਪ ਆਖ ਦਿੰਨੀ ਆ। ਕੋਈ ਗੱਲ ਨਹੀਂ, ਕਹਿ ਦਿੰਨੀ ਪੁੱਤ, ਇਹ ਵੀ ਗੱਲ ਪੁੱਛਣ ਵਾਲੀ ਹੁੰਦੀ ਆ।
ਪਰ ਫਿਰ ਵੀ ਮੰਮੀ, ਮੈਨੂੰ ਪੁੱਛਣ ਦਾ ਫਰਜ਼ ਤੇ ਬਣਦਾ ਹੀ ਆ ਨਾ ਤੁਹਾਨੂੰ।
ਬਣਦਾ ਤੇ ਹੈਗਾ ਪੁੱਤ, ਜਿਹੜੀ ਦਵਾਈ ਲਿਆਉਣੀ ਆ ਨਾ, ਇਹ ਘਾਲੋਂ ਨਹੀਂ ਕਰੀਦੀ ਹੁੰਦੀ, ਟਾਈਮ ਨਾਲ ਚੱਲ ਜਾਈਦਾ ਹੁੰਦਾ ਵਾ।
ਹਾਂਜੀ, ਚਲੋ ਠੀਕ ਹੈ ਮੰਮੀ, ਮੈਂ ਨਾ ਪਾਉਣੀ ਆ ਕੱਪੜੇ, ਤਿਆਰ ਹੁੰਨੀ ਆ, ਤੇ ਤੁਸੀਂ ਮਨੀ ਨੂੰ ਆਖ ਦਿਓ। ਹੁਣ ਮੇਰੀ ਤਿਆਰੀ ਫਿਰ ਮੰਮੀ ਕੈਂਸਲ ਨਾ ਕਰ ਦੇਣ, ਉਹਨਾਂ ਦੇ ਮੂਡ ਦਾ ਤੁਹਾਨੂੰ ਪਤਾ ਹੀ ਆ, ਮੇਰੇ ਆਖੇ ਤੇ ਘੱਟ ਹੀ ਲੱਗਦੇ ਆ।
ਕੋਈ ਨਹੀਂ, ਮੈਂ ਮਨੀ ਨੂੰ ਕਹਿ ਦਿੰਨੀ ਆ। ਦੂਜਾ ਇਹ ਆ ਵੀ ਦੁੱਖ ਜਿਹੜਾ ਛੇਤੀ ਫੜਿਆ ਜਾਵੇ ਤੇ ਚੰਗਾ ਹੁੰਦਾ ਵਾ।
ਹਾਂਜੀ,
ਚੱਲ ਕੋਈ ਨਹੀਂ, ਹੋ ਮੇਰੀ ਧੀ ਤਿਆਰ, ਮੈਂ ਕਹਿ ਦਿੰਨੀ ਮਨੀ ਨੂੰ।
ਠੀਕ ਹੈ ਮੰਮੀ, ਤੁਸੀਂ ਆਖ ਕੇ ਆਓ। ਬਣ ਗਈ ਉਹ ਗੱਲ। ਸੌਰੀ ਮੰਮੀ ਜੀ, ਮੈਨੂੰ ਵਾਰ-ਵਾਰ ਤੁਹਾਡੇ ਨਾਲ ਝੂਠ ਬੋਲਣੇ ਪੈਂਦੇ ਆ, ਕੀ ਕਰਾਂ ਫਿਰ, ਬੋਲਣੇ ਤੇ ਪੈਣੇ ਹੀ ਆ।
ਲਿਆ ਵੀਰ ਫੜਾ, ਕਿੰਨਾ ਤੂੰ ਟਾਈਮ ਲਾਤਾ, ਇੰਨਾ ਚਿਰ ਲਾਈਦਾ ਰੋਹ ਵਿਆਲਦਿਆਂ।
ਆ ਵੇਖ ਮੰਮੀ ਹੁਣੀ ਬਹੁਤ ਤੇ ਸਮਾਨ ਖੜਦੇ ਆ। ਉਹ ਮੰਮੀ ਨਹੀਂ ਖੜੇ। ਇੱਕ ਮਿੰਟ, ਆ ਗਏ ਬੈਠੇ।
ਹਾਏ ਗਰਮੀ ਗੋਡੇ ਗੋਡੇ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇੱਥੇ ਵੀ ਆ ਤੇਰੀ ਵਾਵਾ ਨਿਗਾਹ ਪੈ ਜਾਂਦੀ ਆ।
ਹੋਰ ਮੇਰੀ ਪੈ ਜਾਂਦੀ ਹੈ। ਕੱਲੇ ਕੱਲੇ ਪੀ ਜਾਓ ਮੰਮੀ ਜੀ।
ਲੈ ਤੁਸੀਂ ਵੀ ਆਏ ਜੇ।
ਹਾਂ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ? ਬਹਿ ਜਾਓ।
ਬਸ ਠੀਕ ਠਾਕ, ਵਧੀਆ। ਇਹਨੇ ਵੇਖ ਲਿਆ, ਮੈਂ ਤੇ ਵੇਖਿਆ ਹੀ ਨਹੀਂ ਤੁਹਾਨੂੰ।
ਬਹਿ ਜਾਓ ਫਿਰ।
ਤੇ ਤੁਸੀਂ ਬੈਠੇ,
ਕੋਈ ਨਹੀਂ, ਕੋਈ ਨਹੀਂ, ਬੈਠੋ ਤੁਸੀਂ।
ਬੈਠੋ ਬੈਠ।
ਤੁਸੀਂ ਇੱਧਰ ਕਿੱਧਰ?
ਮੈਂ ਵੀ ਇੱਥੇ ਕੰਮ ਹੀ ਆਈ ਸੀ।
ਅੱਛਾ,
ਹਾਂ, ਮੈਂ ਕਿਹਾ ਤੇ ਤੁਸੀਂ ਕਿੱਧਰ ਆਏ ਸੀ?
ਮੈਂ ਦਵਾਈ ਲੈਣਾ ਸੀ ਮੰਮੀ, ਟੈਸਟ ਕਰਾਉਣੇ ਸੀ ਥੋੜੇ ਜਿਹੇ।
ਇਹਦੀ ਦਵਾਈ ਲੈਣ ਆਇਆ ਮੈਂ ਤੇ।
ਕਰਵਾਏ ਜੇ?
ਆਹੋ, ਹੋ ਗਏ ਟੈਸਟ।
ਹਾਂ, ਸੈਂਪਲ ਦੇ ਆਏ ਆ।
ਤੇ ਰੋਹ ਪੀ ਲਓ ਫਿਰ।
ਕੋਈ ਗੱਲ ਨਹੀਂ, ਤੁਸੀਂ ਪੀ ਲਓ, ਤੁਸੀਂ ਠੰਡੀ ਹੋਣ ਡਈ ਆ।
ਬੈਠੋ, ਤੁਸੀਂ ਨਹੀਂ ਪੀਣੀ ਰੋਹ?
ਰੋਹਨ ਇਹ ਆਂਦੇ ਹੁਣ ਚੱਲੀਏ।
ਨਹੀਂ ਮੰਮੀ, ਮੈਂ ਰੌਲੀ ਪੀਣੀ ਆ।
ਤੇ ਰੁਪਿੰਦਰ ਵੱਲ ਨਹੀਂ ਜਾਣਾ?
ਕਿੱਦਾਂ ਕਰਨੀ?
ਪਿੰਦਰ ਵਾਲ ਮੰਮੀ, ਚੱਲ ਕੋਈ ਗੱਲ ਨਹੀਂ, ਫੇਰ ਆਵਾਂਗੇ ਯਾਰ।
ਹਾਏ ਹੁਣ ਉਹਦੇ ਸ਼ਹਿਰ ਆਏ, ਏਦਾਂ ਚੱਲ ਜਾਣਾ? ਆ ਜਾਓ ਮੈਂ ਚੱਲੀਏ, ਮੈਂ ਵੀ ਹੋ ਕੇ ਜਾਣਾ, ਫੇਰ ਉਹਨੂੰ ਪਤਾ ਲੱਗ ਗਿਆ ਉਹਨੇ ਕਹਿਣਾ ਆਏ ਨਹੀਂ।
ਕਿੱਦਾਂ ਕਰਨੀ ਹੈ?
ਤੇ ਚਲੋ ਹੁਣ ਮੰਮੀ ਇੰਨਾ ਜ਼ੋਰ ਲਾਉਣੇ ਤੇ ਆਪਾਂ ਹੋ ਕੇ ਹੀ ਚੱਲਦੇ, ਏਦਾਂ ਥੋੜਾ ਵਾ।
ਪਾਣੀ ਘੁੱਟ ਪੀ ਕੇ ਚੱਲ ਜਿਓ।
ਹਾਲਤ ਵੇਖ ਮੇਰੀ ਜਾਣ ਵਾਲੀ ਪਹਿਲਾਂ।
ਤੇ ਹਾਲਤ ਨੂੰ ਕੀ ਹੋਇਆ ਤੁਹਾਡੀ?
ਗਰਮੀ 'ਚ ਤੇ ਪੁੱਤ ਲੋਕੀ ਏਦਾਂ ਹੀ ਫਿਰਦੇ ਆ, ਤੇ ਗਰਮੀ ਕੱਪੜੇ ਬੜੇ ਸੋਹਣੇ ਆ, ਗਰਮੀ 'ਚ ਕੀ ਹੋਇਆ ਵਾ ਤੈਨੂੰ? ਚਲੋਗਾ ਚੱਲੀਏ ਉਧਰ।
ਮੈਂ ਤੇ ਆਖਣ ਡਈ ਆ, ਹੁਣ ਮੰਮੀ ਇੰਨਾ ਆਖਣ ਡੇ, ਤੁਸੀਂ ਕਿਉਂ ਅੜੀ ਜਾਂਦੇ ਆ? ਚਲੋ
ਚੱਲ ਫਿਰ, ਚਲੋ ਹੋ ਜਾਂਦੇ ਨੇ, ਚਲੋ ਕੋਈ ਗੱਲ ਨਹੀਂ।
ਆਪਾਂ ਕਿਹੜਾ ਬਹੁਤਾ ਟਾਈਮ ਰੁਕਣਾ ਵਾ।
ਆਹੋ, ਨਾ ਜ਼ਿਆਦਾ ਚਿਰ ਰੁਕਿਓ ਕਿ।
ਚੱਲ ਤੁਸੀਂ ਪੀਓ, ਫਿਰ ਆਪਾਂ ਚੱਲੀਏ।
ਚਲੋ ਫਿਰ ਪੀਓ ਰਹੋ।
ਫੜ ਗਲਾਸ, ਤੁਸੀਂ ਨੀ ਪੀਣੀ? ਤੂੰ ਪੀ ਲਾ, ਮਨੀ ਤੇ ਕਹਿੰਦਾ ਨਹੀਂ ਪੀਣੀ ਮੈਂ।
ਆ ਇੱਕ ਗਲਾਸ ਦਿਓ ਜੀ।
ਚੱਲ ਫਿਰ ਕੋਈ ਗੱਲ ਨਹੀਂ।
ਨਹੀਂ, ਓਦਾਂ ਖਾਲੀ ਗਲਾਸ ਚਾਹੀਦਾ। ਆ ਲਓ, ਹਾਫ ਕਰ ਲਓ।
ਚੱਲ ਫਿਰ ਪੀਓ, ਫਿਰ ਚੱਲਦੇ ਆ ਫਿਰ।
ਰੁਪਿੰਦਰ, ਬਾਹਰ ਵੇਖੀ ਕੌਣ ਆਇਆ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ?
ਵਧੀਆ, ਤੁਸੀਂ ਸੁਣਾਓ? ਸਤਿ ਸ਼੍ਰੀ ਅਕਾਲ ਦੀਦੀ।
ਸਾਡਾ ਵਧੀਆ।
ਸਤਿ ਸ਼੍ਰੀ ਅਕਾਲ। ਅਸੀਂ ਤੇ ਮੇਲਾ ਇਕੱਠਾ ਹੋ ਗਿਆ ਵੀ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ? ਆ ਜਾਓ।
ਤੈਨੂੰ ਪਤਾ ਹੀ ਨਹੀਂ ਪ੍ਰਾਹੁਣੇ ਆਉਂਦੇ ਆ।
ਮੰਮੀ ਹੁਣੀ ਆਏ ਨੇ। ਮੰਮੀ ਜੀ, ਮੰਮੀ ਹੁਣੀ ਆਏ ਨੇ।
ਅੱਛਾ, ਭੈਣ ਜੀ ਹੁਣੇ ਆਏ ਆ। ਸਤਿ ਸ਼੍ਰੀ ਅਕਾਲ
ਹਾਂਜੀ।
ਸਤਿ ਸ੍ਰੀ ਅਕਾਲ ਭੈਣ ਜੀ, ਕੀ ਹਾਲ ਚਾਲ ਜੇ?
ਭੈਣ ਜੀ। ਬਸ ਠੀਕ ਠਾਕ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਵਾ?
ਬਸ ਵਧੀਆ, ਠੀਕ ਠਾਕ, ਤੁਸੀਂ
ਇੱਥੇ ਆ ਜਾਓ ਭਾਜੀ, ਤੁਸੀਂ ਬੈਠੋ।
ਕੋਈ ਗੱਲ ਨਹੀਂ, ਵਧੀਆ।
ਆਪਣੇ ਸੁਣਾਓ?
ਬਸ ਵਧੀਆ ਵਧੀਆ, ਆਓ
ਸਤਿ ਸ਼੍ਰੀ ਅਕਾਲ।
ਬੈਠੋ ਦੀਦੀ, ਆ ਜਾਓ।
ਬੈਠੋ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਮਣੀ?
ਬਸ ਠੀਕ ਠਾਕ, ਵਧੀਆ।
ਅੱਜ ਤੇ
ਆ ਜਾਓ।
ਬੈਠੋ।
ਸਰਪ੍ਰਾਈਜ਼ ਹੀ ਦੇਤਾ ਤੁਸੀਂ ਹੈ।
ਸਰਪ੍ਰਾਈਜ਼ ਦਿੱਤਾ ਮਾਸੀ ਜੀ, ਉਦੋਂ ਆਏ ਤੁਸੀਂ ਘਰੇ ਮਿਲੇ ਨਹੀਂ, ਚੰਗਾ ਜਿਹਾ ਨਹੀਂ ਲੱਗਾ।
ਨਹੀਂ, ਚੱਲ ਚੰਗਾ ਹੋ ਗਿਆ ਨਾ ਅੱਜ ਮਿਲ ਲਿਆ ਸਾਰਿਆਂ ਨੂੰ।
ਕੋਈ ਨਹੀਂ, ਕੋਈ ਨਹੀਂ, ਬੈਠੋ ਬੈਠੋ।
ਆਓ ਬੈਠੋ ਸਾਰੇ ਜਣੇ ਬੈਠੋ।
ਪੰਮ ਕਿੱਥੇ ਗਈ ਆ?
ਰੁਪਿੰਦਰ, ਪਾਣੀ ਲਿਆ।
ਇੱਧਰ ਆ ਜਾ ਮਨੀ।
ਕੋਈ ਨੀ, ਕੋਈ ਨੀ।
ਪੰਮ ਤੇ ਦੀਦੀ ਮਾਸੀ ਜੀ
ਉਹ ਕਾਲਜ ਗਈ ਆ।
ਆਈ ਨਹੀਂ ਅਜੇ? ਟਾਈਮ ਤੇ ਹੋ ਗਿਆ ਹੁਣ ਦਾ।
ਟਾਈਮ ਤੇ ਹੋ ਗਿਆ, ਕਿਸੇ ਸਹੇਲੀ ਕੋਲ ਖਲੋ ਗਈ ਹੋਣੀ ਆ ਕੋਈ ਕੰਮ ਕਰਨ ਵਾਸਤੇ।
ਆਹੋ, ਗਰਮੀ ਵੀ ਬੜੀ ਹੈ।
ਗਰਮੀ ਵਾਕਈ ਬੜੀ ਆ ਤੇ।
ਹਾਂਜੀ।
ਹੋਰ ਸੁਣਾਓ ਭੈਣ ਜੀ, ਠੀਕ ਠਾਕ?
ਬਸ ਠੀਕ ਠਾਕ, ਤੁਸੀਂ ਸੁਣਾਓ?
ਸਿਹਤਾਂ ਦਾ ਕਿਵੇਂ ਜੇ?
ਬਸ ਠੀਕ ਠਾਕ, ਚੱਲੀ ਜਾਂਦਾ ਕੰਮ।
ਉੱਪਰ ਹੋ ਜਾ ਮਾਸੀ ਜੀ, ਕਿੱਦਾਂ ਟੇਢੇ ਜਿਹੇ ਹੋ ਕੇ ਬੈਠੇ ਹੋ?
ਕੋਈ ਕੋਈ ਨੀ।
ਮਨੀ, ਤੂੰ ਵੀ ਉੱਪਰ ਹੋ।
ਕੋਈ ਨਹੀਂ ਮੰਮੀ, ਬੈਠੇ, ਕੋਈ ਗੱਲ ਨਹੀਂ।
ਦੀ ਬੋਤਲ ਸਵੇਰੇ ਮੰਗਾ ਲਈ, ਮੈਨੂੰ ਦੀਦੀ ਹੁਣਾਂ ਨੇ ਦੱਸਿਆ ਹੀ ਨਹੀਂ ਮੈਂ ਆਉਣਾ। ਮੈਂ ਕਿਹਾ ਕਿੰਨਾ ਟਾਈਮ ਲੱਗਣਾ ਸੀ ਪਾਣੀ ਬਣਾਉਣ ਤੇ। ਅੱਜ ਤੇ ਤੁਸੀਂ ਇਕੱਠਿਆਂ ਨੇ ਆਣ ਕੇ ਰੌਣਕ ਹੀ ਲਾਤੀ ਆ ਤੇ ਕਿਤੇ।
ਹੋਰ
ਵਧੀਆ ਕੀਤਾ ਨਾ ਸਾਰੇ ਇਕੱਠੇ ਆਏ ਆ ਤੇ।
ਹੈਲੋ ਮੰਮੀ, ਫੜੋ।
ਚਾਰ ਚੜਿਆ ਆ ਲੈ ਪਿੰਦਰ, ਫਰੂਟ ਲੈ ਜਾ।
ਆ ਫੜੋ ਭੈਣ ਜੀ।
ਤੇ ਮੰਮੀ ਰਹਿਣ ਦੇਣਾ ਸੀ ਤੁਸੀਂ ਫਰੂਟ।
ਚੱਲ ਨਿਆਣੇ ਖਾਣਗੇ ਨਾਲੇ।
ਆ
ਮੈਂ ਰੱਖ ਕੇ ਆਉਣੀ ਆ ਨਾ ਕਿਚਨ 'ਚ।
ਮੰਮੀ ਨਾ ਫੜ।
ਕੋਈ ਨਹੀਂ ਮੰਮੀ।
ਅਸੀਂ ਤੇ ਆਏ ਸੀ ਟੈਸਟ ਕਰਾਉਣ ਵਾਸਤੇ ਤੇ ਮੰਮੀ ਕਹਿੰਦੇ ਮੈਂ ਵੀ ਕੰਮ ਆਈ ਹਾਂ।
ਭੈਣ ਜੀ, ਆ ਲੈ ਫੜ।
ਇਹਨਾਂ ਨੂੰ ਦੰਦ ਦੁੰਦ ਦਾ ਹੀ ਕੰਮ ਹੋਣਾ,
ਆਇਆ ਪਿੰਦਰ, ਬਹਿ ਤੁਸੀਂ ਆਇਆ।
ਹਾਂ, ਮੈਂ ਆ ਗਈ ਭਾਜੀ, ਮੈਂ ਵੀ ਬੈਠਦੀ।
ਕੰਮ ਤੇ ਇਹਨਾਂ ਰਤਨਾਂ ਦਾ ਹੋਇਆ।
ਅੱਛਾ।
ਤੇ ਉਹ ਇਹ ਜੂਸ ਪੀਣ ਦੇ, ਰੋਹ ਪੀਂਦੇ ਸੀ ਹਨਾ, ਗੰਨੇ ਦਾ ਜੂਸ ਪੀਂਦੇ ਸੀ ਉੱਥੇ।
ਮੈਂ ਤੇ ਵੇਖਿਆ ਹੀ ਮੰਮੀ ਨੂੰ, ਇਹਨੇ ਇੱਕਦਮ ਵੇਖਿਆ, ਗੱਲ ਕਰਦੇ ਸੀ ਮੰਮੀ ਨੇ ਐਸ ਮੋੜ ਦੇ ਉੱਤੇ ਸਮਾਨ ਖੜਦੇ ਹੁੰਦੇ ਆ ਐਸ ਦੁਕਾਨ ਤੋਂ, ਤੇ ਸਮਾਨ ਖੜਦੇ ਦਾ ਪਤਾ ਲੱਗਦਾ ਨਹੀਂ ਮੰਮੀ ਨਹੀਂ ਖਲੋਤੀ।
ਅੱਛਾ, ਠੀਕ ਆ। ਹਾਂ,
ਮੈਂ ਕਿਹਾ ਆਹ ਲੈ ਮੰਮੀ ਨੇ ਇੱਥੇ ਖਲੋਤੀ ਲੈ।
ਚੱਲ ਵਧੀਆ ਹੋ ਗਿਆ, ਸਾਰੇ ਮਿਲ ਗਏ ਤੇ ਇਕੱਠੇ ਆ ਗਏ।
ਤੇ ਉਹ ਉੱਥੇ ਮੰਮੀ ਨੂੰ ਮਿਲੇ ਤੇ ਮੰਮੀ ਆਂਦੀ ਚੱਲ ਆਣ ਚੱਲ। ਮੈਂ ਤਾਂ ਨਾਰਮਲੀ ਕੱਪੜੇ ਪਾ ਕੇ ਤੇ ਸ਼ਹਿਰ ਆਈਦਾ, ਉਦਾਂ ਆ ਗਿਆ।
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਕੱਪੜਿਆਂ ਨੂੰ ਵੀ ਹੋਇਆ, ਬੜੇ ਸੋਹਣੇ ਕੱਪੜੇ ਆ।
ਆਹੋ, ਨਹੀਂ ਉੱਤੇ ਕੋਈ ਗੱਲ ਨਹੀਂ ਆ।
ਚਲੋ ਪੀਓ ਮੰਮੀ, ਤੁਸੀਂ ਵੀ ਪੀਓ। ਮੰਮੀ, ਤੁਸੀਂ ਵੀ ਪੀ ਲਓ।
ਕੋਈ ਸਾਡਾ ਸਵਾਦ ਹੀ ਏਦਾਂ ਬਣ ਗਿਆ ਸਾਰਿਆਂ ਦਾ, ਤੇ ਸਲਾਹ ਕਰਕੇ ਆਏ ਹੁੰਦੇ ਆ।
ਵਧੀਆ ਕੀਤਾ ਸਗੋਂ ਕਿ ਰੌਣਕ ਲੱਗ ਗਈ ਘਰ ਦੇ ਵਿੱਚ।
ਉਹੀ ਆ ਨਾ।
ਆਹੋ।
ਹੋਰ ਕੀ।
ਅਸੀਂ ਨੀ ਭੈਣ ਜੀ ਆਉਂਦੇ, ਕਹਿੰਦੇ ਸੀ ਨਹੀਂ ਜਾਣਾ ਅਸੀਂ।
ਅੱਛਾ,
ਮੈਂ ਕਿਹਾ ਨਹੀਂ, ਰੁਪਿੰਦਰ ਨੂੰ ਪਤਾ ਲੱਗ ਗਿਆ ਤਾਂ ਉਹਨੇ ਕਹਿਣਾ ਮੇਰੇ ਲਾਗੋਂ ਹੋ ਕੇ ਚਲ ਗਏ ਆ, ਚਲੋ ਚੱਲੀਏ।
ਆਹੋ, ਇਹ ਤੇ ਹੈ ਹੀ ਆ ਫਿਰ।
ਤੇ ਤੁਹਾਡਾ ਕਿੱਦਾਂ ਦਿਲ ਕਰ ਜਾਂਦਾ ਭੈਣ ਦੇ ਘਰ ਦੇ ਲਾਗੋਂ ਦੀ ਲੰਘ ਜਾਣਾ?
ਨਹੀਂ, ਉਧਰ ਫਿਰ ਤੂੰ ਮੇਰੀ ਪੱਗ ਕਰਨੀ ਸੀ ਵੀ ਤੂੰ ਟੱਟੀ ਭਾਈ ਨਾ ਬੜੀ ਆ ਕਿ ਪੱਗ ਬੰਨੀ ਇੱਥੇ ਮੈਂ ਪੱਗ ਬੰਨੀ ਤਾਂ ਕਰਕੇ।
ਉਹ ਤੇ ਭਾਈ ਆ ਗਰਮੀ ਕਰਕੇ ਹੋ ਹੀ ਜਾਂਦਾ ਵਾਧਾ ਘਾਟਾ।
ਆਹੋ, ਗਰਮੀ ਬੜੀ ਆ ਤਾਂ ਕਰਕੇ। ਆਹੋ
ਨਾਲੇ ਤੈਨੂੰ ਨੀ ਮਖੌਲ ਉਹਨੇ ਕਰਨੇ ਮਨੀਸ਼ਾ, ਤੇ ਤੈਨੂੰ ਕਰਨੇ ਆ।
ਭੈਣ ਨੇ ਤੇ ਪਰਸ ਹੀ ਬੜਾ ਅੱਜ ਕਿਤੇ ਵਧੀਆ ਫੜਿਆ ਏ, ਤੇ ਮੈਂ ਕਹਿੰਨੀ ਆ ਕਿਤੇ ਅੱਜ ਤੇ ਸੂਟ ਵੀ
ਆਹੋ, ਇਹ ਤਾਂ ਗੱਲ ਹੈ।
ਇਹ ਕੈਨੇਡਾ ਤੋਂ ਆਇਆ ਪਰਸ ਮੇਰਾ।
ਲੈ, ਮੈਂ ਵੀ ਆਖਾਂ ਲੱਗਣ ਹੀ ਡਿਆ। ਮੰਮੀ, ਵੇਖੋ ਕਿੰਨਾ ਸੋਹਣਾ ਜੇ।
ਮੈਂ ਵੇਖ ਲਿਆ ਸੀ।
ਹਨਾ, ਸੋਹਣਾ ਲੱਗਣ ਡਿਆ ਨਾ।
ਹਾਂ, ਵੇਖ।
ਇਹੀ ਚੱਲਦੇ ਪਏ ਜੇ ਹੁਣ।
ਸੋਹਣਾ ਲੱਗਾ।
ਇਹ ਭੈਣ ਜੀ ਮੇਰੇ ਦਿਓਰ ਨੇ ਲਿਆਂਦਾ, ਇਹਨਾਂ
ਅੱਛਾ ਅੱਛਾ, ਠੀਕ
ਸੋਹਣਾ ਹੈ,
ਦੇ ਚਾਚੇ ਦੇ ਬੇਟੇ ਨੇ ਲਿਆਂਦਾ।
ਆ। ਨਹੀਂ ਨਹੀਂ, ਬਹੁਤ ਸੋਹਣਾ ਦੀਦੀ ਪਰਸ।
ਹਾਂਜੀ।
ਸੋਹਣਾ ਹੈ ਬਸ।
ਭੈਣ ਘੱਟ ਸੋਹਣੀ ਆ ਤੇ ਪਰਸ ਸੋਹਣਾ ਤੇ।
ਨਹੀਂ ਨਹੀਂ, ਭੈਣ ਤੇ ਹੈ ਹੀ ਸੋਹਣੀ। ਦੀਦੀ, ਮੈਂ ਗਲਾਸ ਰੱਖ ਕੇ ਆਈ, ਤੁਸੀਂ ਇੱਧਰ ਹੋ ਜਾਓ, ਸਵਾਰੇ ਹੋ ਕੇ ਬਹਿ ਜਾਓ, ਢੋ ਲਾ ਲਓ ਨਾਲੇ। ਇੱਧਰ ਆ ਜਾਓ।
ਢੋਗੀ ਲਾਉਣੀ ਆ, ਚੱਲੀਏ, ਦੂਰ ਬੜਾ ਪੈਂਦਾ ਈ।
ਨਹੀਂ ਨਹੀਂ, ਅਜੇ ਨਹੀਂ ਕਿਤੇ ਵੀ ਜਾਣਾ, ਧੁੱਪ ਬੜੀ ਜੇ।
ਕਿੰਨਾ ਕੁ ਦੂਰ ਪੈਂਦਾ, ਬੈਠੋ ਵੀ ਨਹੀਂ ਭੈਣ ਜੀ, ਤੁਸੀਂ ਬੈਠੋ, ਗੱਲਾਂ ਬਾਤਾਂ ਕਰੋ, ਮੈਂ ਕੁੜੀ ਵੱਲ ਵੇਖ ਕੇ ਆਉਂਦੀ ਨਾਲ ਵੀ ਡਿਊਟੀ ਦਾ।
ਕੁੜੀ ਆਈ ਨੀ ਅਜੇ, ਆਈ ਕੀ ਕਰਦੀ?
ਬਸ ਆਉਂਦੀ ਹੋਣੀ ਹੁਣ, ਵੇਖਦੀ ਭਲਾ ਵੀ ਕਿੱਥੇ ਕੁ ਚਲੋ ਵੇਖ ਲਓ ਫਿਰ। ਆਉਂਦੀ।
ਚੱਲ ਜੇ ਆ ਜਾਏ ਤੇ ਮਿਲ ਜਾਈਏ ਅਸੀਂ ਵੀ।
ਹਾਂਜੀ ਹਾਂਜੀ, ਵੇਖ ਕੇ ਆਉਂਦੀ।
ਤੁਸੀਂ ਉਹਨਾਂ ਚਿਰ ਬਹੋ ਇੱਥੇ ਤੇ ਮੈਂ ਘੜੀ ਕਮਰੇ 'ਚ ਕਰਨਾ ਰੈਸਟ ਜਾ।
ਓਕੇ,
ਕਰ ਲਓ ਤੁਸੀਂ ਰੈਸਟ ਕਰ ਲਓ ਹੁਣ।
ਆਹੋ, ਮੈਂ ਰੈਸਟ ਕਰਨਾ, ਤੁਸੀਂ ਉੱਧਰ ਬੈਠੋ।
ਹਾਂ, ਆਹ 10 ਮਿੰਟ ਤੇ ਬਹਿਣਾ ਹੀ ਪੈਣਾ ਹੁਣ।
ਆਹੋ, ਕੋਈ ਗੱਲ ਨਹੀਂ, ਤੁਸੀਂ ਬਹੁਤ ਰੈਸਟ ਕਰਨਾ ਮਾੜਾ ਜਿਹਾ।
ਕੋਈ ਨੀ ਭੈਣ ਜੀ, ਬਹਿ ਜਾਓ ਉੱਧਰ। ਦੀਦੀ, ਇੱਥੇ ਆਓ ਤੁਸੀਂ, ਇੱਥੇ ਆਓ।
ਆਹੋ।
ਚੁੱਪ ਕਰ ਜਾਓ, ਚੁੱਪ ਪਲੀਜ਼ ਵੇਲੋ ਚੁੱਪ, ਮੰਮਾ ਦਾ ਫੋਨ ਆ ਗਿਆ। ਠੀਕ ਹੈ। ਹੈਲੋ, ਹਾਂਜੀ ਮੰਮਾ। ਹਾਂ, ਮੈਂ ਛੁੱਟੀ ਹੋ ਗਈ ਆ ਉੱਥੋਂ ਤੇ ਮੈਂ ਇੱਥੇ ਨਾ ਪੀਜ਼ਾ ਮੇਕਰ ਆ। ਗਰਮੀ ਬਹੁਤ ਜ਼ਿਆਦਾ ਸੀ ਤੇ ਫਿਰ ਮੈਂ ਸਹੇਲੀਆਂ ਦੇ ਨਾਲ ਇੱਥੇ ਆ ਗਈ ਹਾਂ ਪੀਜ਼ਾ ਮੇਕਰ। ਹਾਂਜੀ, ਨਹੀਂ ਬਸ ਆਉਣ ਹੀ ਵਾਲੀ ਹਾਂ, ਥੋੜ੍ਹਾ ਟਾਈਮ ਹੀ ਰੁਕਣਾ ਇੱਥੇ। ਹਾਂਜੀ। ਕੌਣ ਗੈਸਟ ਆਏ ਆ? ਕਿਹੜੇ? ਅੱਛਾ, ਤੇ ਕੋਈ ਗੱਲ ਨਹੀਂ ਮੰਮਾ, ਤੁਸੀਂ ਬਣਾ ਦਿਓ ਚਾਹ ਉਹਨਾਂ ਨੂੰ, ਭਾਬੀ ਵੀ ਘਰੇ ਹੀ ਆ, ਸਾਰੇ ਤੁਸੀਂ ਘਰੇ ਹੋ, ਤੁਹਾਨੂੰ ਪਤਾ ਮੈਨੂੰ ਟਾਈਮ ਲੱਗ ਜਾਣਾ ਆਉਂਦਿਆਂ। ਕੋਈ ਗੱਲ ਨਹੀਂ, ਮੈਂ ਆ ਜਾਂਦੀ ਹਾਂ। ਮੰਮਾ ਪਲੀਜ਼ ਵੇਲਾ ਤੁਸੀਂ ਇੱਦਾਂ ਨਾ ਕਰਿਆ ਕਰੋ ਫਿਰ। ਹਾਂਜੀ, ਮੈਂ ਆ ਜਾਂਦੀ ਹਾਂ, ਬਸ ਆ ਜਾਂਦੀ, ਥੋੜ੍ਹਾ 5 ਮਿੰਟ ਦੇ ਵਿੱਚ ਆ ਜਾਂਦੀ ਹਾਂ। ਓਕੇ।
ਮੰਮੀ ਚਲ ਗਏ ਦੀਦੀ ਬਾਹਰ। ਮੈਂ ਤਾਂ ਤੁਹਾਨੂੰ ਇਹ ਗੱਲ ਪੁੱਛਣੀ ਸੀ ਕਿ ਤੇ ਕੱਲ ਤੇ ਤੁਸੀਂ ਮੈਨੂੰ ਕਿਹਾ ਸੀਗਾ ਕਿ ਪੀਜ਼ਾ ਮੇਕਰ ਵਾਲੇ ਰੈਸਟੋਰੈਂਟ 'ਚ ਆਪਾਂ ਮਿਲਾਂਗੇ।
ਉਹ ਪਤਾ ਕੀ ਗੱਲ ਹੋਈ ਸੀ, ਮੈਂ ਤੇ ਉੱਥੇ ਹੀ ਆਖਿਆ ਸੀ ਤੇ ਇਹ ਮੈਨੂੰ ਘਰੋਂ ਆਂਦੇ ਸੀ ਵੀ ਟੈਸਟ ਤੇਰੇ ਕਰਾਉਣ ਮੈਂ ਤਾਂ ਜਾਣਾ ਵਾ, ਤੇ ਵੇਖ ਲਈ ਕੋਈ ਚੀਜ਼ ਐਸੀ ਵੈਸੀ ਖਾਣ ਨੂੰ ਬਿਲਕੁਲ ਮਨੇ ਕਰਨੀ। ਉਹ ਡਾਕਟਰਾਂ ਨੇ ਅੱਜ ਕੱਲ੍ਹ ਪਹਿਲਾਂ ਹੀ ਤਲੀਆਂ ਚੀਜ਼ਾਂ ਫਾਸਟ ਫੂਡ ਮਨੇ ਕਰ ਦਿੰਦੇ ਆ।
ਹਾਂਜੀ ਹਾਂਜੀ।
ਜੇ ਤੇ ਪਰਹੇਜ਼ ਕਰਾਉਣਾ ਤੇ ਮੈਂ ਏਡੀ ਦੂਰ ਤੈਨੂੰ ਕਾਦੀਆਂ ਲੈ ਕੇ ਚੱਲਦਾ ਵਾਂ, ਨਹੀਂ ਤੇ ਰਮਾਨ ਨਾਲ ਇੱਥੇ ਦਵਾਈ ਗੋਲੀ ਖਾ ਲਾ ਤੇ ਬਹਿ ਜਾ।
ਅੱਛਾ। ਮੈਂ ਵੀ ਆਖਾਂ ਇਹਨਾਂ ਨੇ ਤੇ ਉੱਧਰ ਦਾ ਪ੍ਰੋਗਰਾਮ ਬਣਾਇਆ ਸੀ ਤੇ ਹੁਣ ਅਚਾਨਕ ਕਿੱਦਾਂ ਬਦਲ ਗਿਆ ਇਹਨਾਂ ਦਾ।
ਤੇ ਫਿਰ ਮੈਂ ਦਿਮਾਗ ਲੜਾਇਆ ਉਸੇ ਵੇਲੇ, ਮੈਂ ਕਿਹਾ ਜੇ ਉੱਥੇ ਨਾ ਗਈ ਤੇ ਮੰਮੀ ਨੂੰ ਕਿੱਦਾਂ ਮਿਲੂ? ਫਿਰ ਮੈਂ ਮੰਮੀ ਨੂੰ ਫੋਨ ਕਰਤਾ। ਮੰਮੀ ਇੱਕ ਸਾਡੀ ਉਹੋ ਜਿਹੀ ਵੀ ਇਹਦੇ ਦਿਮਾਗ ਪੱਲੇ ਕੱਖ ਪੈਂਦਾ ਹੀ ਨਹੀਂਗਾ।
ਤੇ ਮੰਮੀ ਨੇ ਬਾਅਦ ਚੋਂ ਮੈਨੂੰ ਫੋਨ ਕਰਤਾ ਕਿ ਮੈਂ ਤੇ ਤੁਹਾਡੇ ਮੋੜ ਤੇ ਖੜੀ ਆ।
ਦਰਾਣੀ ਮੇਰੀ ਆ ਨਾ, ਦਰਾਣੀ ਮੇਰੀ ਦੀਆਂ ਫੋਨ ਤੇ ਪੁੱਛੋ ਹੈ ਨੀ ਉਹਦਾ ਕੀ ਹਾਲ ਵਿਚਾਰੀ ਦਾ, ਉਹਨੂੰ ਕੀ ਹੋਇਆ, ਉਹਦੀਆਂ ਇਹਨੂੰ ਬੜੀਆਂ ਫਿਕਰਾਂ ਹੁੰਦੀਆਂ ਈ।
ਹਾਂਜੀ।
ਓਦਾਂ ਇਹਦਾ ਦਿਮਾਗ ਹੈ ਹੀ ਨੀ। ਮੈਂ ਇਹਨੂੰ ਆਖੀ ਜਾਂਦੀ ਆ ਤੇ ਤੂੰ ਸਮਝ ਜਾ ਕਿ ਉਹਦਾ ਪ੍ਰਾਹੁਣਾ ਨਾਲ ਹੋਣਾ, ਉਹਦੇ ਕੋਲ ਨਹੀਂ ਟਾਈਮ ਹੈਗਾ।
ਮੇਰੀ ਗੱਲ
ਇਹਨੂੰ ਮੈਂ ਆਖੀ ਜਾਂਦੀ, ਮੰਮੀ ਤੈਨੂੰ ਮੈਂ ਬਾਅਦ
ਨਹੀਂ ਤੇ ਟੈਸਟ ਕਰਾ ਕੇ ਆਈ ਆ?
ਕਰਾ ਕੇ ਆਈ ਆ, ਮੇਰੀ ਗੱਲ ਤਾਂ ਸੁਣ।
ਮੈਨੂੰ ਤਾਂ ਲੱਗਣ ਨਹੀਂ ਡਿਆ, ਤੂੰ ਤੇ ਗੱਲ ਤੇ ਗੱਲ ਸੁੱਟੀ ਜਾਣ ਡਈ ਆ ਜਿੱਦਾਂ ਪਤਾ।
ਛੁੱਟੀ ਜਾਂਦੀ ਉਹ ਤੋਂ
ਡਾਕਟਰ ਨੇ ਟੈਸਟ ਕਰਦੇ ਨੇ ਨਾ ਇਹਨੂੰ, ਜ਼ਿਆਦਾ ਬੋਲਣ ਵਾਲੀਆਂ ਗੋਲੀਆਂ ਵੀ ਨਾਲ ਹੀ ਖਵਾਤੀਆਂ ਟੈਸਟਾਂ ਦੇ।
ਮੈਨੂੰ ਪਤਾ ਵਾਰ-ਵਾਰ ਕੀ ਪੁੱਛੀ ਜਾਂਦੀ ਆ, ਨਹੀਂ ਤੂੰ ਮੈਨੂੰ ਇਹ ਕਿਉਂ ਆਨੀ ਆ ਰੋਹ ਵਾਲੀ ਰੇਹੜੀ ਤੇ ਰੁਪਿੰਦਰ ਦੇ ਮੋੜ ਤੇ ਮਿਲਦੀ ਰੁਪਿੰਦਰ ਦੇ, ਤੂੰ ਸਮਝ ਵੀ ਉਹਦੇ ਨਾਲ ਪ੍ਰਾਹੁਣਾ ਵਾ, ਕੋਈ ਗੱਲ ਹੋਊਗੀ, ਉਹਨੇ ਫਿਰ ਮੈਨੂੰ ਉੱਥੇ ਖੜਨਾ ਨਹੀਂ ਸੀ ਰੈਸਟੋਰੈਂਟ ਤੇ ਖਾਣ ਦੇ ਬਹਾਨੇ ਹੀ ਜਾਣਾ ਸੀ।
ਹਾਂ, ਹੁਣ ਮੈਨੂੰ ਸਾਰੀ ਸਮਝ ਆਈ। ਆਹੋ, ਇਹ ਤਾਂ ਹੈ ਹੀ ਆ।
ਤੇ ਮੰਮੀ ਨੂੰ ਕਿੱਦਾਂ ਮਿਲਦੀ ਤੇ ਆਪਾਂ ਇੱਥੇ ਸਲਾਹ ਕਿੱਦਾਂ ਕਰਦੇ ਆ? ਘਰ ਮੇਰੀ ਸੱਸ ਨੇ ਖਹਿੜਾ ਛੱਡ ਦਿੱਤੀ। ਚੱਲ ਤੇਰੀ ਸੱਸ ਦਾ ਆਹ ਸੁੱਖ ਹੀ ਵਿਚਾਰੀ ਦਾ, ਵੇਲਾ ਘੜੀ ਪਲ ਬੈਠੀ ਜੂਸ ਪੀਤਾ ਤੇ ਬਾਹਰ ਚਲੇ ਗਈ ਉਸੇ ਵੇਲੇ।
ਨਾਲੇ ਮੇਰੀ ਸੱਸ ਤਾਂ ਇਹ ਆ ਕਿ ਮੰਮੀ ਨੇ ਚੰਗੀ ਮਾੜੀ ਕਿਸੇ ਦੀ ਕਰਨੀ ਨਹੀਂ।
ਇੱਕ ਕਰਨੀ ਨੀ, ਇੱਕ ਉਹਦਾ ਇਹ ਹੀ ਵੀ ਮੌਕਾ ਦਿੰਦੀ, ਸਿਆਣੀ ਮੌਕਾ ਦਿੰਦੀ ਆ ਵੀ ਚੱਲ ਜੇ ਆਏ ਮਾਂ ਧੀ ਕੋਈ ਬਹਿ ਕੇ ਗੱਲਬਾਤ ਕਰ।
ਹਾਂਜੀ ਹਾਂਜੀ। ਹਾਂ, ਪਤਾ ਹੁੰਦਾ ਉਹਨਾਂ ਨੂੰ ਫਿਰ।
ਇਹਦੀ ਸੱਸ ਨੇ ਤੇ ਚੌਂਕੜਾ ਲਾ ਕੇ ਸਾਹ ਦਾ ਮਾੜਾ ਬਹਿ ਜਾਣਾ, ਉਹਨੇ ਤੇ ਨਹੀਂ ਹਿੱਲਣਾ ਲਾਗੋਂ ਵੀ ਪਤਾ ਨਹੀਂ ਇਹਨਾਂ ਮਾਵਾਂ ਧੀਆਂ ਨੇ ਕੀ ਦੁੱਖ ਸੁੱਖ ਕਰਨਾ।
ਮੰਮੀ ਉਹ ਦੁੱਖ ਸੁੱਖ ਦੀ ਨੀ ਗੱਲ, ਉਹਨੂੰ ਮੇਰੇ ਤੇ ਬੜਾ ਵਿਸ਼ਵਾਸ, ਉਹਨੂੰ ਚਾਅ ਹੀ ਤੁਹਾਡੇ ਗਿਆ ਦਾ ਇੰਨਾ ਚੜ ਜਾਂਦਾ ਵੀ ਮੈਂ ਲਾਗੋਂ ਨਹੀਂ ਹਿਲਦੀ।
ਹਾਏ ਉਹ ਤੇ ਹਿਲਦੀ, ਉਹ ਤੇ ਰੁਪਿੰਦਰੇ ਲਾਗੋਂ ਹਿਲਦੀ ਨਹੀਂ, ਉੱਥੇ ਬਹਿ ਜਾਂਦੀ ਜਿੱਥੇ ਬਹਿੰਦੀ ਹੈ।
ਨਹੀਂ, ਮਾਸੀ ਜੀ ਉਹਦਾ ਕਰਦੇ ਤੇ ਬੜਾ ਵਾ ਦੀਦੀ ਨਾਲ। ਬੜਾ ਕਰਦੇ ਆ।
ਅੱਛਾ ਸਾਰੀ ਗੱਲ ਛੱਡੋ ਹੁਣ ਤੁਸੀਂ ਇਹਨਾਂ ਗੱਲਾਂ ਤੇ ਪਾਓ ਮਿੱਟੀ। ਹੁਣ ਮੈਨੂੰ ਦੱਸ ਵੀ ਕਿੱਦਾਂ ਕਰੀਏ, ਕੀ ਕਰੀਏ, ਤੇਰੇ ਭਾਜੀ ਨੂੰ ਕਿੱਦਾਂ ਸਮਝਾਵਾਂ ਮੈਂ ਕੋਠੀ ਵਾਲਾ ਕੰਮ।